ਸਤਿ ਸ੍ਰੀ ਅਕਾਲ, ਇੱਕ ਵਾਰ ਫੇਰ ਲਾਈਵ ਹੋਇਆ ਕਰਨ ਅਰਜੁਨ ਲਾਟਰੀ ਏਜੰਸੀ ਤੇ। ਦੱਸ ਦਈਏ ਕਿ ਜਲਾਲਾਬਾਦ ਦਾ ਇਕਲੌਤਾ ਲਾਟਰੀ ਦਾ ਕਾਊਂਟਰ ਜਿੱਥੇ ਸਭ ਤੋਂ ਜ਼ਿਆਦਾ ਇਨਾਮ ਲੱਗਦੇ ਆ। ਤਾਂ ਬੀਤੇ ਦਿਨੀ ਜਿੱਥੇ ਦੋ 45-45 ਹਜ਼ਾਰ ਦੇ ਇਨਾਮ ਲੱਗੇ ਸੀ, ਉੱਥੇ ਹੀ 1 ਲੱਖ ਰੁਪਏ ਦਾ ਇਨਾਮ ਲੱਗਿਆ ਤੇ ਹੁਣ 10 ਲੋਕਾਂ ਦੀ ਕਿਸਮਤ ਚਮਕੀ ਹੈ, ਜਾਂ ਕਹਿ ਲਈਏ ਕਿ ਇੱਕ ਲਾਟਰੀ ਵਿੱਚ 10 ਲੋਕਾਂ ਦੀ ਕਿਸਮਤ ਚਮਕੀ ਹੈ ਤਾਂ ਗਲਤ ਨਹੀਂ ਹੋਏਗਾ। ਤਾਂ ਕਰਨ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਜੋ ਨਵਾਂ ਬੰਪਰ ਆਇਆ ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ। ਪਹਿਲਾਂ ਕਰਨ ਜੀ ਨਾਲ ਗੱਲਬਾਤ ਕਰਦੇ ਆ। ਹਾਂਜੀ ਕਰਨ ਜੀ, ਕੀ ਇਨਾਮ ਲੱਗੇ ਆ ਇਸ ਵਾਰੀ?
ਇਨਾਮ ਆਪਾਂ ਪਿਛਲੀ ਵੀਡੀਓ ਦੇ ਵਿੱਚ ਸਾਰਿਆਂ ਨੂੰ ਦੱਸਿਆ ਸੀ, ਜੋ ਦੋ 45-45 ਹਜ਼ਾਰ ਦੇ ਇੱਕੋ ਦਿਨ ਹੀ ਨਿਕਲੇ ਸੀਗੇ।
ਜੀ।
ਉਸ ਤੋਂ ਬਾਅਦ 1 ਲੱਖ ਰੁਪਏ ਦਾ ਇਨਾਮ ਲੱਗਿਆ ਹੋਇਆ ਜੀ 10 ਰੁਪਏ ਦੇ ਵਿੱਚ।
ਜੀ।
10 ਰੁਪਏ ਦੀ ਟਿਕਟ ਹੈ ਜੀ, ਜਿਹਦਾ ਫਸਟ ਪ੍ਰਾਈਜ਼ ਹੈ 10,000।
ਜੀ।
ਜਿਵੇਂ ਕਿ ਆਹ ਵਾਲੀ ਟਿਕਟ ਆਪਾਂ ਦਿਖਾ ਦਿੰਦੇ ਹਾਂ ਇੱਕ ਵਾਰ। ਇਹ ਸੇਮ ਨੰਬਰ ਦੀਆਂ ਟਿਕਟਾਂ ਹੁੰਦੀਆਂ ਹੈ, 1280, 1280, ਇਹ 10,000 ਰੁਪਏ ਪਰ ਟਿਕਟ ਹੁੰਦੀ ਹੈ ਜੀ।
ਅੱਛਾ ਜੀ।
ਇਹ ਆਪਣੇ ਕੋਲੋਂ ਕਈ ਕਸਟਮਰ ਜੋ ਅਫੋਰਡ ਨਹੀਂ ਕਰਦੇ, ਉਹ 10 10 ਰੁਪਏ ਦੀ ਟਿਕਟ ਲੈ ਜਾਂਦੇ ਆ। ਸੋ ਇਹ 10 ਟਿਕਟਾਂ ਸੀਗੀਆਂ ਜੀ, ਇਹ ਦਸੋਂ ਹੀ ਅਲੱਗ-ਅਲੱਗ ਵਿਕੀਆਂ ਜੀ।
ਅੱਛਾ।
ਇੱਕੋ ਲਾਟਰੀ ਦੇ ਵਿੱਚ 10 ਬੰਦਿਆਂ ਦੀ ਕਿਸਮਤ ਚਮਕ ਗਈ ਹੈ।
ਅੱਛਾ, ਯਾਨੀ ਕਿ 10 ਹੀ ਅਲੱਗ-ਅਲੱਗ ਵਿਕੀਆਂ ਤਾਂ 10 ਬੰਦੇ ਇਹ ਲੈ ਗਏ ਸਾਰੇ?
10 ਹੀ ਅਲੱਗ, ਹਾਂਜੀ। ਇਹਨਾਂ ਵਿੱਚੋਂ 8 ਲੈ ਗਏ ਆ ਜੀ।
ਅੱਛਾ।
ਦੋ ਹਜੇ ਲਾਪਤਾ ਹੀ ਨੇ।
ਦੋ ਹਲੇ ਵੀ ਲਾਪਤਾ।
ਹਾਂਜੀ, ਕਿਉਂਕਿ ਦੇਖੋ 10 ਰੁਪਏ ਦੀ ਟਿਕਟ ਹੁੰਦੀ ਹੈ, ਅਸੀਂ ਵੀ ਨੋਟ ਨਹੀਂ ਕਰਦੇ ਕਿਉਂਕਿ ਡੇਲੀ ਦੀਆਂ ਟਿਕਟਾਂ ਹੁੰਦੀਆਂ। ਕਸਟਮਰ ਆਪੇ ਜਿਹੜੇ 10 ਰੁਪਏ ਪਾ ਜਾਂਦੇ ਆ, ਸਵੇਰ ਕੰਮ ਤੇ ਜਾਣ ਲੱਗਿਆ ਪਾ ਜਾਂਦੇ ਆ, ਸ਼ਾਮੀ ਵਿਖਾ ਜਾਂਦੇ ਆ ਪੈਸੇ। ਆਪਾਂ ਉਹਨਾਂ ਨੂੰ 8 ਜਣਿਆਂ ਨੂੰ ਆਪਾਂ ਪੈਸੇ ਦੇ ਦਿੱਤੇ ਆ, ਦੋ ਅਜੇ ਵੀ ਲਾਪਤਾ ਨੇ।
ਯਾਨੀ ਕਿ ਇੱਕ ਟਿਕਟ ਸੀ ਤੇ ਉਹਦੇ ਨਾਲ 10 ਬੰਦੇ ਜਿਹੜੇ ਆ ਇਨਾਮ ਜਿੱਤ ਗਏ।
ਹਾਂਜੀ। ਹਾਂਜੀ, 10 ਬੰਦੇ ਜਿੱਤ ਕੇ ਲੈ ਗਏ ਆ ਇੱਕੋ ਟਿਕਟ। ਆ ਦੇਖੋ, 8120 ਨੰਬਰ ਹੈ ਜੀ।
ਜੀ।
ਕਰਨ ਅਰਜੁਨ ਲੋਟਰੀ ਜਲਾਲਾਬਾਦ।
ਜੀ, 8120 ਨੰਬਰ ਵਾਲੀਆਂ ਜਿੰਨੀਆਂ ਟਿਕਟਾਂ ਸੀ ਉਹ ਸਭ ਨੂੰ 10 ਸੀ।
ਹਾਂਜੀ, 10 ਟਿਕਟਾਂ ਨੂੰ 10-10 ਹਜ਼ਾਰ ਮਿਲਿਆ, ਜਿਹਦੇ ਵਿੱਚੋਂ 8 ਕੈਸ਼ ਹੋ ਗਈਆਂ ਜੀ, ਦੋ ਅਜੇ ਵੀ ਲਾਪਤਾ ਨੇ।
ਅੱਛਾ, ਦੋ ਹਾਲੇ ਵੀ ਲਾਪਤਾ ਹੈ।
ਹਾਂਜੀ।
ਜੀ ਬਿਲਕੁਲ। ਤਾਂ ਹੋਰ ਇਸ ਤੋਂ ਇਲਾਵਾ ਹੁਣ ਕਿਹੜਾ ਡਰਾ ਚੱਲ ਰਿਹਾ ਹੈਗਾ ਅੱਜ?
ਇਸ ਤੋਂ ਇਲਾਵਾ ਜੀ ਆਪਾਂ ਪਹਿਲਾਂ ਦਿਖਾ ਦਿੰਦੇ ਹਾਂ ਡੇਲੀ ਵਾਲੀਆਂ ਟਿਕਟਾਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪ੍ਰਾਈਜ਼ ਆ ਰਿਹਾ।
ਜੀ।
ਇਹ 6 PM ਦਾ ਸਟਾਕ ਹੈ। ਤੁਸੀਂ ਇੱਕ ਵਾਰ 8 PM ਦਾ ਸਟਾਕ ਦਿਖਾ ਦਿਓ ਆਪਣੇ ਕਸਟਮਰ ਨੂੰ। ਦੇਖੋ, ਇਹ ਸਟਾਕ ਹੈ ਜੀ ਜਲਾਲਾਬਾਦ ਦੇ ਵਿੱਚ ਜਾਂ ਨੇੜੇ ਫਿਰੋਜ਼ਪੁਰ, ਫਾਜ਼ਿਲਕਾ ਵੀ ਇੰਨਾ ਸਟਾਕ ਕਿਸੇ ਕੋਲੇ ਨਹੀਂ ਹੋਣਾ ਜੀ, ਜਿੰਨਾ ਸਟਾਕ ਆਪਣੇ ਕੋਲੇ ਅਵੇਲੇਬਲ ਹੈ।
ਅੱਛਾ, ਇਹ 8 ਵਜੇ।
ਪ੍ਰਾਈਜ਼ ਆਪਣੇ ਆਪ ਹੀ ਲੱਗਣੇ ਆ ਜੀ, ਜਦੋਂ ਇੰਨਾ ਮਾਲ ਵਿਕਦਾ ਪ੍ਰਾਈਜ਼ ਆਪਣੇ ਆਪ ਹੀ ਆ ਜਾਂਦੇ ਆ ਜੀ। ਉਸ ਤੋਂ ਬਾਅਦ ਬੰਪਰ ਦਾ ਸਟਾਕ ਦੇਖੋ। ਬੰਪਰ ਇਹ ਹਲੇ ਮੈਂ ਕੱਲ੍ਹ ਹੀ ਲੁਧਿਆਣੇ ਤੋਂ ਨਵੇਂ ਲੈ ਕੇ ਆਇਆ, ਪਹਿਲਾਂ ਵਾਲਾ ਸਾਰਾ ਸਟਾਕ ਕਲੀਅਰ ਹੋ ਗਿਆ ਸੀਗਾ।
ਜੀ।
ਜੀ।
ਇਹ ਕਿਹੜਾ ਬੰਪਰ ਹੈ ਜੀ?
ਇਹ ਵਿਸਾਖੀ ਬੰਪਰ ਹੈ ਜੀ 6 ਕਰੋੜ ਦਾ। ਇਸ ਵਾਰ 6 ਕਰੋੜ ਹੈ ਜੀ ਵਿਸਾਖੀ ਬੰਪਰ ਦੇ ਵਿੱਚ।
ਵਿਸਾਖੀ ਬੰਪਰ 6 ਕਰੋੜ ਦਾ।
ਹਾਂਜੀ, 6 ਕਰੋੜ ਹੈ ਜੀ। ਫਸਟ ਪ੍ਰਾਈਜ਼, ਸੈਕੰਡ ਪ੍ਰਾਈਜ਼ 20 ਲੱਖ ਰੁਪਏ ਪੰਜ ਜਣਿਆਂ ਨੂੰ, 1 ਕਰੋੜ ਦਾ ਟੋਟਲ ਪ੍ਰਾਈਜ਼ ਹੈ। ਥਰਡ ਪ੍ਰਾਈਜ਼ ਹੈ 50 ਲੱਖ ਰੁਪਏ, ਜੋ 10-10 ਲੱਖ ਪੰਜ ਪ੍ਰਾਈਜ਼ ਹੈ। ਉਸ ਤੋਂ ਬਾਅਦ ਛੋਟੇ ਪ੍ਰਾਈਜ਼ ਵੀ ਬਹੁਤ ਜ਼ਿਆਦਾ ਨੇ ਇਸ ਵਾਰ।
ਜੋ ਪਿਛਲੀ ਵਾਰ ਇਸ ਦਾ ਸੈਕੰਡ ਪ੍ਰਾਈਜ਼ 10 ਲੱਖ ਸੀਗਾ, ਉਹ ਆਪਣੇ ਕੋਲੋਂ ਕਰਨ ਅਰਜੁਨ ਲਾਟਰੀ ਏਜੰਸੀ ਜਲਾਲਾਬਾਦ ਤੋਂ ਹੀ ਲੱਗਿਆ ਸੀਗਾ ਜੀ।
ਤਾਂ ਇਹ ਕਾਮਨਾ ਕਰਾਂਗੇ ਕਿ ਐਤਕੀ
ਜੀ, ਇਸ ਵਾਰ ਪ੍ਰਮਾਤਮਾ ਕਰੇ, ਕਿਉਂਕਿ ਕੱਲ ਵੀ ਇਹੀ ਗੱਲ ਹੀ ਹੋ ਰਹੀ ਸੀ ਜਦੋਂ ਮੈਂ ਲੁਧਿਆਣੇ ਗਿਆ ਕਿ ਪ੍ਰਮਾਤਮਾ ਕਰੇ ਇਸ ਵਾਰ 6 ਕਰੋੜ ਜਲਾਲਾਬਾਦ ਦੇ ਵਿੱਚ ਆਏ। ਸੋ ਆਪਾਂ ਪੰਜਾਬ ਦੀ ਸਭ ਤੋਂ ਵੱਡੀ ਏਜੰਸੀ ਬਨੋਟ ਇੰਟਰਪ੍ਰਾਈਜ਼ ਤੋਂ ਮਾਲ ਖਰੀਦਦੇ ਆ, ਉਹਨਾਂ ਦੀਆਂ ਟਿਕਟਾਂ ਵੇਚਦੇ ਆ। ਸੋ ਇਸ ਵਾਰ ਪ੍ਰਾਈਜ਼ ਇਹ ਬਨੋਟ ਇੰਟਰਪ੍ਰਾਈਜ਼ਸ ਤੋਂ ਹੀ ਲੱਗਣਾ ਹੈ ਜੀ 6 ਕਰੋੜ ਦਾ। ਇਹ ਹੁਣ ਦੇਖੋ ਕਿਹਦੇ ਕਰਮਾਂ ਨੂੰ ਜਾਂਦਾ ਹੈ। ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਕਿ ਜਲਾਲਾਬਾਦ ਦੇ ਵਿੱਚ ਆਏਗਾ ਇਸ ਵਾਰ ਪ੍ਰਾਈਜ਼। ਸੋ ਕਿਉਂਕਿ ਦੇਖੋ ਲਾਟਰੀ ਤਾਂ ਹਰ ਕਿਸੇ ਨੇ ਪਾਣੀ ਹੈ।
ਬਿਲਕੁਲ।
ਹਰੇਕ ਬੰਦਾ ਲਾਟਰੀ ਪਾਉਂਦਾ ਹੈ, ਸਾਰਿਆਂ ਨੂੰ ਮੌਕਾ ਦਿੱਤਾ ਹੈ। ਇਸ ਵਾਰ ਅਸੀਂ ਇਹੀ ਕਹਿੰਦੇ ਹਾਂ, ਤੁਸੀਂ ਆਪਣੀ ਕਿਸਮਤ ਕਰਨ ਅਰਜੁਨ ਲਾਟਰੀ ਏਜੰਸੀ ਤੋਂ ਅਜਮਾਓ ਜੀ।
ਜੀ ਬਿਲਕੁਲ।
ਜੀ।
ਤਾਂ ਤਸਵੀਰਾਂ 'ਚ ਤੁਹਾਨੂੰ ਦਿਖਾ ਵੀ ਦਿੰਨੇ ਆ, ਇਹ ਪਿੱਛੇ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਸਾਰੇ ਹੀ ਇੱਥੋਂ ਲਾਟਰੀ ਦਾ ਵਿਜੇਤਾ ਹੈਗੇ ਆ ਔਰ ਸਮੇਂ-ਸਮੇਂ ਤੇ ਇੱਥੋਂ ਆਪਣੇ ਇਨਾਮ ਲੈ ਕੇ ਗਏ ਆ, ਜਿੱਤ ਕੇ ਗਏ ਆ। ਤਾਂ ਕਰਨ ਅਰਜੁਨ ਲਾਟਰੀ ਜੋ ਕਿ ਇਸ ਸਾਲ 2025 ਦੇ ਵਿੱਚ ਜਲਾਲਾਬਾਦ ਦੇ ਵਿੱਚ ਸਭ ਤੋਂ ਜ਼ਿਆਦਾ ਜੇਕਰ ਕਿਤੇ ਇਨਾਮ ਲੱਗੇ ਆ ਤਾਂ ਉਹ ਫਿਰ ਕਰਨ ਅਰਜੁਨ ਲਾਟਰੀ ਏਜੰਸੀ ਤੇ ਲੱਗੇ ਆ। ਤਾਂ ਹੁਣ ਵੀ ਇੱਕ ਲਾਟਰੀ ਦੇ ਵਿੱਚ 10 ਲੋਕਾਂ ਦੀ ਕਿਸਮਤ ਚਮਕੀ ਹੈ ਔਰ ਹੁਣ ਵਿਸਾਖੀ ਬੰਪਰ ਲੈ ਕੇ ਹਾਜ਼ਰ ਨੇ। ਪਿਛਲੇ ਸਾਲ ਵਿਸਾਖੀ ਬੰਪਰ ਦਾ 10 ਲੱਖ ਦਾ ਪ੍ਰਾਈਜ਼ ਕਰਨ ਅਰਜੁਨ ਲਾਟਰੀ ਤੇ ਹੀ ਲੱਗਾ ਸੀ, ਜਿੱਥੋਂ ਵੀਡੀਓ ਬਣਾਉਣ ਦੀ ਸ਼ੁਰੂਆਤ ਹੋਈ ਸੀ, ਵੀਡੀਓ ਬਣਨੀਆਂ ਸ਼ੁਰੂ ਹੋਈਆਂ ਸੀ। ਤਾਂ ਇਸ ਵਾਰੀ ਉਮੀਦ ਜਿਹੜੀ ਹੈ ਉਹ ਕਾਇਮ ਹੈ ਕਿ ਇਸ ਵਾਰੀ ਪਹਿਲਾ ਇਨਾਮ 6 ਕਰੋੜ ਦਾ ਜਿਹੜਾ ਹੈਗਾ ਉਹ ਲੱਗੇ। ਜੀ ਕਰ
ਜੀ, ਜੋ ਆਪਾਂ ਇੱਕ ਛੋਟੀ ਜੀ ਗੱਲ ਦੁਬਾਰਾ ਆਪਾਂ ਰਿਪੀਟ ਕਰ ਦਿੰਦੇ ਹਾਂ, ਜੋ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਇਹ ਲਾਟਰੀ ਜਦੋਂ ਆਪਾਂ ਤੁਸੀਂ ਚੈੱਕ ਕਰਾਉਣ ਆਓਗੇ ਉਹਦੇ ਨਾਲ ਇੱਕ ਕੂਪਨ ਦਿੱਤਾ ਜਾਏਗਾ, ਜਿਸ ਤੇ ਆਪਾਂ ਪਿਛਲੀ ਵਾਰ ਇਹ ਅਨਾਉਂਸ ਕੀਤਾ ਸੀ 5 ਤੋਲੇ ਚਾਂਦੀ ਦੀ ਚੈਨ। ਉਸ ਤੋਂ ਇਲਾਵਾ ਹੁਣ ਆਪਾਂ ਦੋ ਕੀਪੈਡ ਵਾਲੇ ਫੋਨ ਆਪਾਂ ਨਾਲ ਐਡ ਕਰਤੇ ਆ ਜੀ।
ਅੱਛਾ।
ਦੋ ਪ੍ਰਾਈਜ਼ ਹੋਰ ਕੱਢ ਦਿੱਤੇ ਆ। ਉਸ ਤੋਂ ਬਾਅਦ ਅਗਰ ਫਸਟ ਪ੍ਰਾਈਜ਼ ਜਲਾਲਾਬਾਦ ਦੇ ਵਿੱਚ ਲੱਗਦਾ ਹੈ, ਇੱਕ ਨਵਾਂ bullet motorcycle.
First prize ਲੱਗੇ।
ਫਸਟ ਪ੍ਰਾਈਜ਼ ਲੱਗਣ ਤੇ ਇੱਕ ਨਵਾਂ ਬੁਲਟ ਮੋਟਰਸਾਈਕਲ ਆਪਾਂ ਉਸੇ ਕੂਪਨ ਤੇ ਹੀ ਦਿਆਂਗੇ।
2-2.5 ਲੱਖ ਦਾ ਹੈ।
ਕੋਈ ਗੱਲ ਨਹੀਂ, ਭਾਵੇਂ 5 ਲੱਖ ਦਾ ਹੋ ਜੇ, ਕੋਈ ਰੌਲਾ ਨਹੀਂ।
ਕਿਆ ਬਾਤ ਹੈ। ਪਹਿਲਾ ਇਨਾਮ ਜਲਾਲਾਬਾਦ ਲੱਗਣ ਤੇ
ਇੱਕ ਬੁਲਟ ਮੋਟਰਸਾਈਕਲ ਨਵਾਂ, ਨਵਾਂ ਦਿੱਤਾ ਜਾਏਗਾ।
ਇੱਕ ਬੁਲਟ ਮੋਟਰਸਾਈਕਲ
ਤਾਂ ਜੋ ਬਾਕੀ ਦੇ ਇਨਾਮ ਆ, ਜਿਵੇਂ ਚਾਂਦੀ ਦੀ ਚੈਨ ਆ 5 ਤੋਲੇ ਦੀ, ਉਹ ਤਾਂ ਦਿੱਤੀ ਜਾਊਗੀ, ਉਹ ਲੱਗੇ ਨਾ ਲੱਗੇ ਉਹਦਾ ਕੋਈ ਮੈਟਰ ਨਹੀਂ ਹੈ। ਉਸ ਤੋਂ ਬਾਅਦ ਦੋ ਫੋਨ, ਇੱਕ ਸਰਪ੍ਰਾਈਜ਼ ਗਿਫਟ ਉਹ ਸ਼ਾਇਦ ਚਾਂਦੀ ਦੀ ਚੈਨ ਤੋਂ ਵੀ ਵੱਡਾ ਹੋ ਸਕਦਾ ਹੈ ਵੀ ਉਸ ਤੋਂ ਵੀ ਵੱਡਾ ਹੋ ਸਕਦਾ।
ਜੀ। ਜੀ। ਇਨਾਮ ਜਿਹੜੇ ਕੂਪਨ ਹੈਗੇ, ਜਿਹੜਾ ਟਿਕਟ ਚੈੱਕ ਕਰਾਉਣ ਆਏਗਾ?
ਹਾਂਜੀ, ਆਪਣੀ ਟਿਕਟ ਜਦੋਂ ਚੈੱਕ ਕਰਾਉਣ ਆਣਗੇ ਉਦੋਂ ਦਿਆਂਗੇ, ਕਿਉਂਕਿ ਦੇਖੋ ਪਹਿਲਾਂ ਕਈ ਜਣੇ ਆਪਣੇ ਕੋਲੋਂ ਟਿਕਟਾਂ ਲੈ ਗਏ ਆ। ਹੁਣ ਅਗਰ ਕੂਪਨ ਆਪਾਂ ਦਿੰਨੇ ਆ ਫਿਰ ਤੁਹਾਨੂੰ ਵੀ ਪਤਾ ਕਈ ਉਦਾਂ ਦੇ ਹੁੰਦੇ ਆ, ਉਹ ਦੁਬਾਰਾ ਫਿਰ ਆ ਜਾਂਦੇ ਵੀ ਅਸੀਂ ਪਹਿਲਾਂ ਲੈ ਗਏ ਸੀ, ਕੂਪਨ ਨਹੀਂ ਮਿਲਿਆ ਸਾਨੂੰ।
ਸੋ ਇਸ ਲਈ ਅਸੀਂ ਕੂਪਨ ਦਿਆਂਗੇ ਬਾਅਦ ਚ, ਜਦੋਂ ਕਸਟਮਰ ਚੈੱਕ ਕਰਾਉਣ ਆਏਗਾ।
ਜਦੋਂ ਚੈੱਕ ਕਰਾਉਣਾ।
ਉਦੋਂ ਕੂਪਨ ਦਿਆਂਗੇ ਤੇ ਉਹਦਾ ਡਰਾ ਹੈਗਾ ਜੀ ਪਹਿਲੇ ਮਹੀਨੇ ਦਾ, 1 ਤਰੀਕ ਪੰਜਵਾਂ ਮਹੀਨਾ।
ਪੰਜਵਾਂ ਮਹੀਨਾ।
1 ਤਰੀਕ ਨੂੰ ਆਪਾਂ ਕੱਢਾਂਗੇ ਕਿਉਂਕਿ 19 ਨੂੰ ਨਿਕਲ ਜਾਣਾ। ਹਾਂਜੀ, 19 ਤਰੀਕ ਨੂੰ ਇਹ ਡਰਾ ਨਿਕਲਿਆ ਕਿਉਂਕਿ ਉਸ ਤੋਂ ਬਾਅਦ 10-15 ਦਿਨ ਕਸਟਮਰ ਟਿਕਟਾਂ ਚੈੱਕ ਕਰਵਾਉਂਦੇ ਰਹਿੰਦੇ ਆ।
ਜੀ ਜੀ ਜੀ
ਆਪਾਂ ਉਹਨਾਂ ਦੀ ਵੇਟ ਕਰਾਂਗੇ, 1 ਤਰੀਕ ਨੂੰ ਆਪਾਂ ਉਹ ਡਰਾ ਕੱਢਾਂਗੇ ਜੀ। ਉਹ ਵੀ ਲਾਈਵ ਇਸ ਤਰ੍ਹਾਂ ਆਪਾਂ ਤੁਹਾਡੀ ਆਈਡੀ ਤੇ ਹੀ ਲਾਈਵ ਕਰਕੇ ਹੀ ਕੱਢਾਂਗੇ ਜੀ। ਉਹਦੇ ਵਿੱਚ ਸਾਡਾ ਕੋਈ ਰੋਲ ਨਹੀਂ ਹੋਏਗਾ, ਇੱਕ ਛੋਟੇ ਜਿਹੇ ਬੱਚੇ ਤੋਂ ਹੀ ਆਪਾਂ ਟਿਕਟਾਂ ਕਢਵਾਵਾਂਗੇ, ਉਹੀ ਕੂਪਨ ਕੱਢੇ ਜਾਣਗੇ ਜੀ। ਜੀ।
ਤਾਂ ਬਿਲਕੁਲ ਕਰਨ ਅਰਜੁਨ lottery agency, Muktsar circular road, ਨੇੜੇ ਸ਼ਹੀਦ ਊਧਮ ਸਿੰਘ ਪਾਰਕ। ਹਮੇਸ਼ਾ ਯਾਦ ਰੱਖੋ, ਜੇਕਰ ਤੁਸੀਂ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਕਰਨ ਅਰਜੁਨ ਲਾਟਰੀ ਏਜੰਸੀ ਜਲਾਲਾਬਾਦ, ਜਿੱਥੇ ਸਭ ਤੋਂ ਜ਼ਿਆਦਾ ਇਨਾਮ ਲੱਗਦੇ ਨੇ।